ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਐਮਐਲਏ ਰਾਣਾ ਗੁਰਜੀਤ ਦੇ ਵੱਲੋਂ ਚਿੱਠੀ ਲਿਖੀ ਗਈ ਹੈ। ਹੜ੍ਹ ਸੰਬੰਧੀ ਮੁਆਵਜ਼ੇ ਦੀ ਮੰਗ ਸਮੇਤ ਢਾਂਚਾਗਤ ਸੁਧਾਰ ਲਿਆਉਣ ਦੀ ਅਪੀਲ ਇਸ ਚਿੱਠੀ ਦੇ ਜ਼ਰੀਏ ਕੀਤੀ ਗਈ ਹੈ। ਕੇਂਦਰ ਸਰਕਾਰ ਪ੍ਰਭਾਵਿਤ ਪਰਿਵਾਰਾਂ ਦੇ ਪੁਨਰਵਾਸ, ਕਿਸਾਨਾਂ ਅਤੇ ਮਜ਼ਦੂਰਾਂ ਦੀਆਂ ਜ਼ਰੂਰਤਾਂ ਤੇ ਨੀਤੀ ਬਣਾਵੇਗੀ। ਪ੍ਰਤੀ ਏਕੜ ਪੰਜਾਹ ਲੱਖ ਰੁਪਏ ਦੀ ਦਰ ਦੇ ਨਾਲ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ। ਚਿੱਠੀ ਦੇ ਵਿੱਚ ਜ਼ਿਕਰ ਰਾਣਾ ਗੁਰਜੀਤ ਦੇ ਵੱਲੋਂ ਕੀਤਾ ਗਿਆ ਹੈ। ਹੜ੍ਹ ਸੰਬੰਧੀ ਮੁਆਵਜ਼ੇ ਦੀ ਮੰਗ ਸਮੇਤ ਢਾਂਚਾਗਤ ਸੁਧਾਰ ਲਿਆਉਣ ਦੀ ਅਪੀਲ ਵੀ ਕੀਤੀ ਹੈ।
ਲਿਖੀ ਆ, ਉਹ 'ਚ ਚਾਰ ਪੁਆਇੰਟ ਲਿਖੇ ਆ। ਮੈਂ ਕਿਹਾ ਭਾਈ ਆਹ ਵੇਲਾ ਇੱਕ ਦੂਜੇ ਨੂੰ ਦਾਗੀ ਕਰਨ ਦਾ ਨਹੀਂ ਆ, ਇਹ ਵੇਲਾ ਆ ਕਿ ਤੁਸੀਂ ਇੰਜੀਨੀਅਰ ਆਪਣੇ ਪੰਜਾਬ ਦੇ ਜਿਹੜੇ ਕਾਬਲ ਆ ਉਹਨਾਂ ਨੂੰ ਕਹੋ ਵੀ ਪਾਣੀ ਸੈਟਲਾਈਟ ਮੈਪਿੰਗ ਨਾਲ ਦੇਖੋ ਕਿ ਕਿੱਥੇ ਕਿੱਥੇ ਤਾਈਂ ਜਾ ਚੁੱਕਿਆ, ਔਰ ਚਾਹੇ ਬ- ਬੰਬੂ ਘਾਟ ਹੈ ਜਿਹੜੇ ਉਹ ਉਹਨਾਂ ਨੂੰ ਦੇ ਦਿਓ, ਉਹਨਾਂ 'ਚ ਬਹਿ ਕੇ ਜਾਣ, ਮੁਆਇਨਾ ਕਰਨ, ਚਾਹੇ ਆਪਣੇ ਵਾਲਾ ਹੈਲੀਕਾਪਟਰ ਵੀ ਨਾਲ ਉਹਨਾਂ ਨੂੰ ਦੇ ਦਿਓ। ਚਾਰ ਪੰਜ ਬੰਦਿਆਂ ਦੀ ਟੀਮ ਰਾਵੀ, ਬਿਆਸ ਤੇ ਸਤਲੁਜ ਤੇ ਘੱਗਰ, ਇਹਨਾਂ ਦਾ ਮੁਆਇਨਾ ਅੱਜ ਕਰੋ ਔਰ ਇਹ ਦੇਖੋ ਕਿ ਹੜ੍ਹ ਹਰ ਤੀਜੇ ਸਾਲ ਕਿਉਂ ਆ ਰਿਹਾ। ਇੱਕ ਵਰਲਡ ਕਲਾਸ ਕੰਸਲਟੈਂਟ ਲਿਆਉਣ ਦੀ ਲੋੜ ਹੈ, ਉਹ ਮੈਂ ਪ੍ਰਧਾਨ ਮੰਤਰੀ ਨੂੰ ਲਿਖਿਆ। ਸੋ ਇਦਾਂ ਦੀਆਂ ਗਲੀਆਂ, ਔਰ ਇੱਕ ਜੱਜ ਹਾਈ ਕੋਰਟ ਦਾ ਅਪਾਇੰਟ ਕਰੋ ਜਿਹੜਾ ਸਿਟਿੰਗ ਜੱਜ ਹੋਵੇ, ਉਹ ਫੈਸਲਾ ਕਰੇ ਕਿ ਇਹ ਕੁਦਰਤੀ ਆਫਤ ਆ ਜਾਂ ਅਫਸਰਾਂ ਦੀ ਅਣਗਹਿਲੀ ਨਾਲ, ਚਾਹੇ ਬੀਬੀਐਮਬੀ ਆ ਤੇ ਚਾਹੇ ਸਾਡੀ ਪੰਜਾਬ ਦਾ ਇਰੀਗੇਸ਼ਨ ਡਿਪਾਰਟਮੈਂਟ ਆ, ਸੈਕਟਰੀ ਆ, ਮੰਤਰੀ ਆ, ਇਹਨਾਂ ਦੀ ਗਲਤੀ ਨਾਲ ਹੋਇਆ, ਉਹ ਫਿਕਸ ਕਰੋ ਰਿਸਪੌਂਸਿਬਿਲਟੀ। ਲੇਕਿਨ ਹਾਲੇ ਤਾਈਂ ਕੁਝ ਨਹੀਂ ਹੋਇਆ। ਉਹਦੇ ਤੋਂ ਤਿੰਨ ਮੈਨੂੰ ਪਤਾ ਲੱਗਾ ਪ੍ਰਧਾਨ ਮੰਤਰੀ ਜੀ ਆ ਰਹੇ ਆ, ਤੇ ਮੈਂ ਪ੍ਰਧਾਨ ਮੰਤਰੀ ਜੀ ਨੂੰ ਚਿੱਠੀ ਲਿਖੀ, ਆਹੀ ਗੱਲਾਂ ਕਿ ਇੱਕ ਸਿਟਿੰਗ ਜੱਜ ਬਿਠਾਓ ਜਿਹੜਾ ਜ਼ਿੰਮੇਵਾਰੀ ਫਿਕਸ ਕਰੇ, ਉਹਦੇ ਨਾਲ ਨਾਲ ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਉਹਦੇ ਸਾਡਾ ਡਾਇਰੈਕਟਰ ਇਰੀਗੇਸ਼ਨ ਹੋਣਾ ਚਾਹੀਦਾ ਜਿਹੜਾ ਫੈਸਲੇ ਲਵੇ ਕਿ ਕਿੰਨੇ ਫੁੱਟ ਤਾਈਂ ਅਸੀਂ ਪਾਣੀ ਰੱਖਣਾ ਡੈਮ ਨੂੰ, ਕਿੰਨਾ ਖਾਲੀ ਰੱਖਣਾ, ਥੋੜਾ ਖਾਲੀ ਰੱਖਣਾ ਪੈਣਾ। ਅਸੀਂ ਹਰ ਸਾਲ ਡੁੱਬਣ ਦਾ ਠੇਕਾ ਨਹੀਂ ਲੈ ਲਿਆ ਕਿ ਡੁੱਬੀਏ ਅਸੀਂ ਤੇ ਪਾਣੀ ਹਰਿਆਣਾ ਔਰ ਰਾਜਸਥਾਨ ਨੂੰ ਜਾਵੇ ਜਾਵੇ ਹੁਣ ਸਾਰਾ ਪਾਕਿਸਤਾਨ ਜਾ ਰਿਹਾ, ਫਾਇਦਾ ਕੀ? ਔਰ ਪ੍ਰਧਾਨ ਮੰਤਰੀ ਜੀ ਨੂੰ ਮੈਂ ਇਹ ਵੀ ਕਿਹਾ ਕਿ ਜਿਨ੍ਹਾਂ ਜਿਨ੍ਹਾਂ ਦੀਆਂ ਹੜ੍ਹਾਂ ਦੇ ਇਲਾਕੇ ਜ਼ਮੀਨਾਂ ਨੇ ਉਹਨਾਂ ਨੂੰ ਕੰਪਨਸੇਸ਼ਨ ਦਿਓ ਪੰਜਾਹ ਲੱਖ ਰੁਪਏ ਕਿੱਲੇ ਦਾ, ਕਿਤੇ ਹੋਰ ਲੈ ਲੈਣਗੇ, ਇੱਥੇ ਨਹੀਂ ਮਿਲੂਗੀ ਕਿਸੇ ਹੋਰ ਸੂਬੇ ਚਲ ਜਾਣਗੇ, ਹਿੰਦੁਸਤਾਨ 'ਚ ਕਿਤੇ ਵੀ ਲੈ ਲੈਣਗੇ। ਇਹ ਹਰ ਸਾਲ ਇਹਨਾਂ ਦੇ ਘਰ, ਇਹਨਾਂ ਦੀਆਂ ਫਸਲਾਂ, ਇਹਨਾਂ ਦੇ ਕੱਪੜੇ, ਇਹਨਾਂ ਦੇ ਪਰਿਵਾਰ, ਬੱਚੇ ਪੜ੍ਹਾਈ ਖਣੋਂ ਜਾਂਦੇ ਰਹਿੰਦੇ ਆ, ਪੜ੍ਹ ਰਹੇ ਨਹੀਂ, ਜਾਣ ਦਾ ਰਾਹ ਹੀ ਕਿਤੇ ਨਹੀਂ, ਪੜ੍ਹਨਾ ਕੀ ਆ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇੱਕ ਕੰਮ ਹੋਰ ਕਰੋ ਕਿ ਆ ਸਾਰਾ ਹੜ੍ਹ ਹੁਣ ਪਾਕਿਸਤਾਨ ਜਾ ਰਿਹਾ, ਇਹਦਾ ਫਾਇਦਾ ਸਾਡਾ ਫਾਇਦਾ ਵੀ, ਹੜ੍ਹਾਂ ਦਾ ਫਾਇਦਾ ਵੀ ਆ, ਲੇਕਿਨ ਉਹ ਫਾਇਦਾ ਕੀ ਅਸੀਂ ਚੱਕ ਰਹੇ ਆ? ਸਾਡਾ ਇੱਕ ਫੁੱਟ ਵੀ ਵਾਟਰ ਲੈਵਲ ਉੱਪਰ ਨਹੀਂ ਆਇਆ, ਨਾ ਉੱਨੀ ਚ, ਨਾ ਤੇਈ ਚ, ਨਾ ਪੱਚੀ ਚ ਆਉਣਾ। ਇਹਨੂੰ ਥੱਲੇ ਕਿਵੇਂ ਆਪਾਂ ਪੰਪ ਕਰਨਾ, ਇਹਦੀਆਂ ਸਕੀਮਾਂ ਬਣਾਓ। ਜੇ ਕਿਤੇ ਸਾਨੂੰ ਮੀਟਿੰਗ ਸੱਦੋਗੇ ਤਾਂ ਅਸੀਂ ਦੱਸਾਂਗੇ ਕਿ ਕਿੱਦਾਂ ਹੁੰਦਾ। ਤੇ ਮੈਨੂੰ ਉਮੀਦ ਆ ਕਿ ਪ੍ਰਧਾਨ ਮੰਤਰੀ ਜਿਹੜਾ ਹੁੰਦਾ ਨਾ, ਜਦੋਂ ਗੇੜਾ ਮਾਰ ਕੇ ਜਾਂਦਾ, ਖਿੱਲੀਆਂ ਨਹੀਂ ਸੁੱਟਦਾ, ਉਹ ਹੱਲ ਲੱਭ ਕੇ ਦਿੰਦਾ। ਹੱਲ ਚਾਹੀਦਾ ਸਾਨੂੰ।